ਦੋਸਤੋ, ਆਧਾਰ ਕਾਰਡ ਵਾਲਿਆਂ ਲਈ ਖੁਸ਼ਖਬਰੀ ਹੈ। ਸਰਕਾਰ ਦੇ ਵੱਲੋਂ ਆਧਾਰ ਦੀ ਨਵੀਂ ਐਪਲੀਕੇਸ਼ਨ ਲਾਂਚ ਕੀਤੀ ਜਾ ਚੁੱਕੀ ਹੈ। ਇਸ ਦੇ ਵਿੱਚ ਕਾਫੀ ਸਾਰੇ ਬਦਲਾਅ ਵੀ ਕੀਤੇ ਹੋਏ ਆ। ਜੇਕਰ ਤੁਹਾਡੇ ਕੋਲ ਆਧਾਰ ਕਾਰਡ ਹੈ ਅਤੇ ਤੁਹਾਡੇ ਕੋਲ ਸਮਾਰਟਫੋਨ ਵੀ ਹੈ, ਤਾਂ ਫਿਰ ਇਹ ਐਪਲੀਕੇਸ਼ਨ ਤੁਹਾਡੇ ਬਹੁਤ ਹੀ ਜ਼ਿਆਦਾ ਕੰਮ ਆਉਣ ਵਾਲੀ ਹੈ। ਇਸ ਦੇ ਵਿੱਚ ਕੁਝ ਨਵੇਂ ਫੀਚਰ ਵੀ ਸਰਕਾਰ ਨੇ ਜੋੜੇ ਹੈ ਅਤੇ ਕੁਝ ਫੀਚਰਾਂ ਨੂੰ ਇਸ ਦੇ ਵਿੱਚੋਂ ਹਟਾ ਵੀ ਦਿੱਤਾ ਗਿਆ ਹੈ। ਜੇਕਰ ਤੁਸੀਂ ਇਸ ਐਪਲੀਕੇਸ਼ਨ ਨੂੰ ਵਰਤੋਗੇ ਤਾਂ ਤੁਸੀਂ ਇਹ ਜ਼ਰੂਰ ਕਹੋਗੇ ਕਿ ਯਾਰ, ਹੁਣ ਸਾਰਾ ਕੁਝ ਸੌਖਾ ਹੋ ਗਿਆ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਤਾਂ ਫਿਰ ਅੱਗੇ ਵਧਣ ਤੋਂ ਪਹਿਲਾਂ ਫਟਾਫਟ ਕਰ ਲਓ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ, ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਫਿਰ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਤਾਂ ਆਓ ਫਿਰ ਆਪਾਂ ਮੋਬਾਈਲ ਦੀ ਸਕਰੀਨ ਦੇ ਉੱਪਰ ਜਾ ਕੇ ਇਸ ਆਧਾਰ ਨਾਮ ਦੀ ਐਪਲੀਕੇਸ਼ਨ ਨੂੰ ਖੋਲ੍ਹ ਕੇ ਰਜਿਸਟਰ ਕਰਾਂਗੇ ਅਤੇ ਦੇਖਦੇ ਹਾਂ ਕਿ ਇਸ ਦੇ ਵਿੱਚ ਕਿਆ-ਕਿਆ ਫੀਚਰ ਨੇ, ਅਤੇ ਮੈਨੂੰ ਤਾਂ ਇਹ ਸਾਰੇ ਫੀਚਰ ਬਹੁਤ ਹੀ ਕਮਾਲ ਦੇ ਲੱਗ ਰਹੇ ਨੇ। ਪਲੇ ਸਟੋਰ ਦੇ ਉੱਪਰ ਇਹ ਐਪਲੀਕੇਸ਼ਨ ਮੌਜੂਦ ਹੈ। ਆਧਾਰ ਨਾਮ ਤੇ ਸਰਚ ਕਰਕੇ ਤੁਸੀਂ ਇਸ ਐਪਲੀਕੇਸ਼ਨ ਨੂੰ ਪਲੇ ਸਟੋਰ ਤੋਂ ਇੰਸਟਾਲ ਕਰ ਲੈਣਾ ਹੈ ਅਤੇ ਇੰਸਟਾਲ ਕਰਨ ਤੋਂ ਬਾਅਦ ਆਪਾਂ ਇਸ ਐਪਲੀਕੇਸ਼ਨ ਨੂੰ ਖੋਲ੍ਹਾਂਗੇ ਤਾਂ ਬੜਾ ਹੀ ਖੂਬਸੂਰਤ ਇੰਟਰਫੇਸ ਤੁਹਾਡੇ ਸਾਹਮਣੇ ਆਵੇਗਾ। ਆਧਾਰ ਲਿਖਿਆ ਹੋਇਆ ਅਤੇ ਉਸ ਤੋਂ ਬਾਅਦ ਇਹ ਕਾਰਟੂਨ ਜਾਂ ਫਿਰ ਆਪਾਂ ਕਹੀਏ ਲੋਗੋ ਸਾਡੇ ਸਾਹਮਣੇ ਆ ਚੁੱਕਾ। ਹੇਠਾਂ ਲਿਖਿਆ ਹੋਇਆ ਹੈ ਬਿਗਨ ਜਰਨੀ, ਆਪਾਂ ਇੱਥੇ ਕਲਿੱਕ ਕਰਾਂਗੇ ਅਤੇ ਇੱਥੋਂ ਤੁਸੀਂ ਦੇਖੋਗੇ ਕਿ ਕੰਟੀਨਿਊ ਟੂ ਰਜਿਸਟਰ ਲਿਖਿਆ ਹੋਇਆ ਹੇਠਾਂ ਅਤੇ ਇਸ ਦੇ ਉੱਪਰ ਲੋਗੋ ਦੇ ਵੱਖ-ਵੱਖ ਰੂਪ ਚੱਲ ਕੇ ਤੁਹਾਨੂੰ ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਕਿਸ ਤਰ੍ਹਾਂ ਕਿਸ ਤਰ੍ਹਾਂ ਤੁਸੀਂ ਇਸਤੇਮਾਲ ਇਸ ਨੂੰ ਕਰ ਸਕਦੇ ਹੋ। ਹੇਠਾਂ ਕੰਟੀਨਿਊ ਟੂ ਰਜਿਸਟਰ ਲਿਖਿਆ ਹੋਇਆ, ਆਪਾਂ ਕੰਟੀਨਿਊ ਟੂ ਰਜਿਸਟਰ ਦੇ ਉੱਪਰ ਕਲਿੱਕ ਕਰਾਂਗੇ। ਰਜਿਸਟਰ ਕਰਨ ਲਈ ਤਿੰਨ ਸਟੈਪ ਦੱਸੇ ਹੋਏ ਨੇ। ਪਹਿਲਾਂ ਆਪਾਂ ਆਧਾਰ ਨੰਬਰ ਭਰਨਾ ਹੈ, ਉਸ ਤੋਂ ਬਾਅਦ ਜਿਹੜਾ ਆਧਾਰ ਦੇ ਨਾਲ ਲਿੰਕ ਤੁਹਾਡਾ ਮੋਬਾਈਲ ਹੈਗਾ ਉਸ ਦੇ ਉੱਪਰ SMS ਜਾਏਗਾ ਅਤੇ ਉਸ ਤੋਂ ਬਾਅਦ ਫਿਰ ਆਪਣੇ ਫੇਸ ਦੇ ਨਾਲ ਵੀ ਅਥੈਂਟੀਕੇਸ਼ਨ ਆਪਣੇ ਆਧਾਰ ਕਾਰਡ ਦੀ ਸਾਨੂੰ ਕਰਨੀ ਪਵੇਗੀ ਅਤੇ ਫਿਰ ਇਹ ਐਪਲੀਕੇਸ਼ਨ ਰਜਿਸਟਰ ਹੋ ਜਾਵੇਗੀ। ਸੋ ਸਭ ਤੋਂ ਪਹਿਲਾਂ ਆਪਾਂ ਆਪਣੇ ਆਧਾਰ ਕਾਰਡ ਦਾ ਨੰਬਰ ਭਰਨਾ ਹੈ। ਉਸ ਦੇ ਲਈ ਆਪਾਂ ਹੇਠਾਂ ਦਿੱਤਾ ਹੋਇਆ ਐਂਟਰ ਯੋਰ ਆਧਾਰ ਨੰਬਰ ਜਿੱਥੇ, ਉਸ ਨੂੰ ਆਪਾਂ ਕਲਿੱਕ ਕਰਾਂਗੇ। ਹੁਣ ਇੱਥੇ ਆਧਾਰ ਕਾਰਡ ਦਾ ਨੰਬਰ ਭਰਿਆ ਜਾਵੇਗਾ ਅਤੇ ਉਸ ਤੋਂ ਬਾਅਦ ਕਨਫਰਮ ਆਧਾਰ ਨੰਬਰ ਦੇ ਉੱਪਰ ਕਲਿੱਕ ਕਰਾਂਗੇ ਅਤੇ ਉਸ ਤੋਂ ਬਾਅਦ ਕੰਸੈਂਟ ਦੇਵਾਂਗੇ ਆਪਣੀ ਅਤੇ ਫਿਰ ਕੰਟੀਨਿਊ ਦੇ ਉੱਪਰ ਕਲਿੱਕ ਕਰਾਂਗੇ। ਇੱਥੇ ਆਧਾਰ ਕਾਰਡ ਦੇ ਨਾਲ ਲਿੰਕ ਜਿਹੜਾ ਮੋਬਾਈਲ ਨੰਬਰ ਹੈਗਾ ਤੁਹਾਡਾ, ਜਿਹੜਾ ਸਿਮ ਹੈਗਾ, ਉਸ ਨੂੰ ਤੁਸੀਂ ਸਿਲੈਕਟ ਕਰ ਲਿਓ ਅਤੇ ਉਸ ਤੋਂ ਬਾਅਦ ਕੰਟੀਨਿਊ ਟੂ ਸੈਂਡ SMS ਦੇ ਉੱਪਰ ਫਿਰ ਕਲਿੱਕ ਕਰਾਂਗੇ। ਹੁਣ ਇਹ ਵੈਰੀਫਾਈ ਕਰੇਗਾ, SMS ਭੇਜ ਕੇ ਮੋਬਾਈਲ ਨੰਬਰ ਨੂੰ ਵੈਰੀਫਾਈ ਕਰੇਗਾ ਅਤੇ ਉਸ ਤੋਂ ਬਾਅਦ ਵੈਰੀਫਾਈ ਮੋਬਾਈਲ ਨੰਬਰ ਹੋਣ ਤੋਂ ਬਾਅਦ ਫੇਸ ਅਥੈਂਟੀਕੇਟ ਕਰਨ ਵਾਲੀ ਆਪਸ਼ਨ ਆਵੇਗੀ। ਇਸ ਦੇ ਲਈ ਤੁਹਾਡੇ ਫੇਸ ਦੇ ਉੱਪਰ ਰੋਸ਼ਨੀ ਆਉਣੀ ਚਾਹੀਦੀ ਹੈ। ਜੇ ਤੁਹਾਡੇ ਐਨਕ ਲੱਗੀ ਹੋਈ, ਉਸ ਨੂੰ ਤੁਸੀਂ ਉਤਾਰ ਲੈਣਾ ਹੈ ਅਤੇ ਜਦੋਂ ਤੁਸੀਂ ਸਟਾਰਟ ਫੇਸ ਅਥੈਂਟੀਕੇਸ਼ਨ ਦੇ ਉੱਪਰ ਕਲਿੱਕ ਕਰੋਗੇ ਤਾਂ ਇਹ ਤੁਹਾਡੇ ਫੇਸ ਦੀ ਪਹਿਚਾਣ ਕਰਨ ਤੋਂ ਬਾਅਦ ਸਾਰੀ ਡਿਟੇਲ ਨੂੰ ਇੱਥੇ ਜੋੜ ਦੇਵੇਗੀ ਇਸ ਐਪਲੀਕੇਸ਼ਨ ਦੇ ਵਿੱਚ ਤੁਹਾਡੇ ਆਧਾਰ ਕਾਰਡ ਦੇ ਨਾਲ ਸੰਬੰਧਿਤ, ਅਤੇ ਉਸ ਤੋਂ ਬਾਅਦ ਤੁਸੀਂ ਹੇਠਾਂ ਕੰਟੀਨਿਊ ਦੇ ਉੱਪਰ ਫਿਰ ਕਲਿੱਕ ਕਰਨਾ ਹੈ। ਇੱਥੇ ਇਸ ਐਪਲੀਕੇਸ਼ਨ ਨੂੰ ਖੋਲ੍ਹਣ ਦੇ ਲਈ ਤੁਸੀਂ ਆਪਣਾ ਪਿੰਨ ਸਿਲੈਕਟ ਕਰਨਾ ਹੈ। 6 ਅੰਕਾਂ ਦਾ ਪਿੰਨ ਭਰ ਕੇ ਉਸ ਨੂੰ ਫਿਰ ਦੁਬਾਰੇ ਪਿੰਨ ਨੂੰ ਕਨਫਰਮ ਕਰਨਾ ਹੈ।
ਅਤੇ ਹੁਣ ਤੁਹਾਡੇ ਸਾਹਮਣੇ ਤੁਹਾਡੇ ਆਧਾਰ ਕਾਰਡ ਦਾ ਨੰਬਰ ਆ ਜਾਵੇਗਾ। ਹੁਣ ਤੁਹਾਡੀ ਫੋਟੋ ਵਾਲਾ ਆਧਾਰ ਕਾਰਡ ਤੁਹਾਡੇ ਸਾਹਮਣੇ ਨਜ਼ਰ ਆਵੇਗਾ। ਇਸ ਦੇ ਉੱਪਰ ਨਾਮ ਲਿਖਿਆ ਹੋਇਆ ਹੋਵੇਗਾ, ਡੇਟ ਆਫ ਬਰਥ ਲਿਖੀ ਹੋਵੇਗੀ, ਜੈਂਡਰ ਲਿਖਿਆ ਹੋਇਆ ਹੋਵੇਗਾ। ਇਸ ਦੇ ਸੱਜੇ ਖੱਬੇ ਤੀਰ ਦਾ ਨਿਸ਼ਾਨ ਹੈ, ਉਸ ਨੂੰ ਕਲਿੱਕ ਕਰਕੇ ਅਸੀਂ ਇਸ ਦੇ ਆਧਾਰ ਕਾਰਡ ਦੇ ਦੂਜੇ ਪਾਸੇ ਨੂੰ ਵੀ ਦੇਖ ਸਕਦੇ ਹਾਂ। ਦੂਜੇ ਪਾਸੇ ਤੁਹਾਡਾ ਪਤਾ ਇਸ ਦੇ ਉੱਪਰ ਲਿਖਿਆ ਹੋਇਆ ਹੋਵੇਗਾ। ਹੁਣ ਇਸ ਦੇ ਵਿੱਚ ਇੱਥੇ ਤੁਸੀਂ ਦੇਖੋ, ਆਧਾਰ ਕਾਰਡ ਦੇ ਹੇਠਾਂ ਤਿੰਨ ਆਪਸ਼ਨ ਦਿੱਤੀਆਂ ਹੋਈਆਂ। ਇੱਕ ਸਿਲੈਕਟਿਵ ਸ਼ੇਅਰ ਹੈ, ਦੂਸਰੀ ਡਾਊਨਲੋਡ ਆਧਾਰ ਹੈ, ਤੀਸਰੀ ਬਾਇਓਮੈਟ੍ਰਿਕ ਲੌਕਡ ਵਾਲੀ। ਹੁਣ ਇਸ ਦੇ ਵਿੱਚ ਜਿਹੜੀ ਸਭ ਤੋਂ ਪਹਿਲੀ ਆਪਸ਼ਨ ਹੈ, ਸਿਲੈਕਟਿਵ ਸ਼ੇਅਰ ਵਾਲੀ ਆਪਸ਼ਨ, ਜੇਕਰ ਆਪਾਂ ਇਸ ਦੇ ਉੱਪਰ ਕਲਿੱਕ ਕਰਦੇ ਹਾਂ ਤਾਂ ਉਸ ਤੋਂ ਬਾਅਦ ਸਾਨੂੰ ਚੁਆਇਸ ਮਿਲਦੀ ਹੈ ਕਿ ਅਸੀਂ ਕਿਹੜੀ ਚੀਜ਼ ਨੂੰ ਸ਼ੇਅਰ ਕਰਨਾ ਚਾਹੁੰਦੇ ਹਾਂ। ਫੋਟੋ, ਨਾਮ, date of birth, age status, gender, mobile number, address। ਇਸ ਦੇ ਵਿੱਚੋਂ ਤੁਸੀਂ ਜਿਸ ਵੀ ਚੀਜ਼ ਨੂੰ ਸਿਲੈਕਟ ਕਰੋਗੇ, ਕੇਵਲ ਉਹੀ ਤੁਸੀਂ ਤੁਹਾਡੇ ਆਧਾਰ ਕਾਰਡ ਦੇ ਨੰਬਰ ਦੇ ਨਾਲ ਸ਼ੇਅਰ ਹੋਵੇਗੀ। ਹੁਣ ਇੱਥੇ ਦੂਸਰੀ ਆਪਸ਼ਨ ਹੈ ਡਾਊਨਲੋਡ ਆਧਾਰ। ਆਪਾਂ ਇਸ ਦੇ ਉੱਪਰ ਕਲਿੱਕ ਕਰਾਂਗੇ ਤਾਂ ਇੱਥੇ ਸਾਨੂੰ ਦੋ ਆਪਸ਼ਨਾਂ ਮਿਲਦੀਆਂ ਹੈ ਡਾਊਨਲੋਡ ਕਰਨ ਦੇ ਲਈ। ਆਧਾਰ ਕਾਰਡ ਅਸੀਂ ਕਿਹੜਾ ਡਾਊਨਲੋਡ ਕਰਨਾ ਹੈ, ਮਾਸਕਡ ਆਧਾਰ ਅਸੀਂ ਡਾਊਨਲੋਡ ਕਰਨਾ ਕਿ ਅਨਮਾਸਕਡ। ਇਸ ਦਾ ਮਤਲਬ ਹੈ ਕਿ ਆਧਾਰ ਕਾਰਡ ਦੇ ਨੰਬਰ ਹੈਗੇ ਜਿਹੜੇ, ਉਹ ਮਾਸਕ ਕੀਤੇ ਹੋਣਗੇ, ਉਹ ਛੁਪਾਏ ਹੋਣਗੇ, ਜੇਕਰ ਅਸੀਂ ਮਾਸਕ ਆਧਾਰ ਕਾਰਡ ਨੂੰ ਡਾਊਨਲੋਡ ਕਰਦੇ ਹਾਂ। ਹੁਣ ਇੱਥੇ ਤੀਸਰੀ ਸਹੂਲਤ ਹੈਗੀ ਹੈ ਬਾਇਓਮੈਟ੍ਰਿਕ ਲੌਕ ਕਰਨ ਵਾਲੀ। ਸਭ ਤੋਂ ਵਧੀਆ ਗੱਲ ਇਸ application ਦੇ ਵਿੱਚ, ਇਸ ਨੂੰ ਆਪਾਂ ਇੱਕ ਕਲਿੱਕ ਦੇ ਨਾਲ ਆਪਣੀ ਬਾਇਓਮੈਟ੍ਰਿਕ ਨੂੰ ਲੌਕ ਕਰ ਸਕਦੇ ਹਾਂ ਅਤੇ ਇੱਕ ਕਲਿੱਕ ਦੇ ਨਾਲ ਹੀ ਅਸੀਂ ਆਪਣੇ ਬਾਇਓਮੈਟ੍ਰਿਕ ਨੂੰ ਫਿਰ ਦੁਬਾਰੇ ਅਨਲੌਕ ਵੀ ਕਰ ਸਕਦੇ ਹਾਂ। ਸੋ ਇਸ ਤਰ੍ਹਾਂ ਅਸੀਂ ਆਪਣੇ ਆਧਾਰ ਕਾਰਡ ਦੀ ਬਾਇਓਮੈਟ੍ਰਿਕ ਹੈਗੀ ਹੈ, ਉਸ ਨੂੰ ਕਦੇ ਵੀ ਲੌਕ ਜਾਂ ਫਿਰ ਅਨਲੌਕ ਕਰ ਸਕਦੇ ਹਾਂ। ਹੇਠਾਂ ਸਿਕਿਉਰਿਟੀ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰਕੇ ਅਸੀਂ ਆਪਣਾ ਪਿੰਨ ਵੀ ਇੱਥੋਂ ਚੇਂਜ ਕਰ ਸਕਦੇ ਹਾਂ ਦੁਬਾਰੇ ਇਸ application ਨੂੰ ਖੋਲ੍ਹਣ ਵਾਲਾ, ਜੇਕਰ ਸਾਨੂੰ ਉਸ ਦੀ ਜ਼ਰੂਰਤ ਹੋਵੇ। ਹੁਣ ਹੇਠਾਂ ਸਰਵਿਸ ਦੇ ਉੱਪਰ ਕਲਿੱਕ ਕਰਕੇ ਆਪਾਂ ਦੇਖਦੇ ਹਾਂ ਕਿ ਕਿਹੜੀ ਕਿਹੜੀ ਸਾਨੂੰ ਸੁਵਿਧਾ ਮਿਲਦੀ ਹੈ। ਇਸ ਦੇ ਵਿੱਚ ਮੋਬਾਈਲ ਨੰਬਰ ਅਪਡੇਟ ਕਰਨ ਦੀ ਸਹੂਲਤ ਹੈ, ਐਡਰੈਸ ਅਪਡੇਟ ਕਰਨ ਦੀ ਸਹੂਲਤ ਹੈ, ਫੈਮਿਲੀ ਮੈਂਬਰ ਨੂੰ ਜੋੜਨ ਦੀ ਵੀ ਸਹੂਲਤ ਹੈ। ਹੁਣ ਜੇਕਰ ਤੁਸੀਂ ਆਪਣਾ ਪਤਾ ਜਾਂ ਫਿਰ ਮੋਬਾਈਲ ਨੰਬਰ ਅਪਡੇਟ ਕਰਨਾ ਹੈ ਤਾਂ ਫਿਰ 30 ਦਿਨ ਦੇ ਸਮੇਂ ਦੇ ਵਿੱਚ ਉਹ ਹੋ ਜਾਵੇਗਾ ਅਤੇ 75 ਰੁਪਏ ਉਸ ਦੀ ਫੀਸ ਦੇਣੀ ਪਵੇਗੀ ਅਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਉਸ ਨੂੰ ਕਰਨਾ ਹੈ, ਸਾਰੇ ਸਟੈਪ ਵਾਈਜ਼ ਇਹਨਾਂ ਨੇ ਸਾਰਾ ਸਮਝਾਇਆ ਹੋਇਆ ਹੈ। ਤੁਸੀਂ ਇੱਥੋਂ ਹੀ ਐਡ ਪ੍ਰੋਫਾਈਲ ਦੇ ਉੱਪਰ ਕਰਕੇ ਕਿਸੇ ਹੋਰ ਆਧਾਰ ਕਾਰਡ ਦੇ ਨੰਬਰ ਵਾਲੀ ਪ੍ਰੋਫਾਈਲ ਵੀ ਇੱਥੋਂ ਇਸੇ application ਦੇ ਵਿੱਚ, ਇਸੇ ਮੋਬਾਈਲ ਦੇ ਵਿੱਚ ਜੋੜ ਸਕਦੇ ਹੋ। ਕਈ ਵਾਰ ਇੱਕ ਇਹ ਹੁੰਦਾ ਕਿ ਇੱਕੋ ਹੀ ਮੋਬਾਈਲ ਨੰਬਰ ਦੇ ਉੱਪਰ ਦੋ ਜਾਂ ਤਿੰਨ ਆਧਾਰ ਕਾਰਡ ਵੀ ਬਣੇ ਹੁੰਦੇ ਹੈ, ਤਾਂ ਫਿਰ ਤੁਸੀਂ ਆਪਣੇ ਉਹਨਾਂ ਫੈਮਿਲੀ ਮੈਂਬਰਾਂ ਦੀ ਪ੍ਰੋਫਾਈਲ ਵੀ ਇਸੇ application ਦੇ ਵਿੱਚ ਜੋੜ ਸਕਦੇ ਹੋ। ਸੋ ਹੁਣ ਇਸ application ਦੇ ਵਿੱਚ ਕਾਫੀ ਸਹੂਲਤਾਂ ਹੈ। ਤੁਹਾਨੂੰ ਛੋਟਾ ਮੋਟਾ ਕੰਮ ਕਰਵਾਉਣ ਦੇ ਲਈ ਸੁਵਿਧਾ ਕੇਂਦਰ ਜਾਣ ਦੀ ਜ਼ਰੂਰਤ ਨਹੀਂ। ਤੁਸੀਂ ਆਪਣੇ ਮੋਬਾਈਲ ਤੋਂ ਘਰੇ ਬੈਠੇ ਹੀ ਅਜਿਹੇ ਕੰਮ ਇਸ application ਦੇ ਰਾਹੀਂ ਕਰ ਸਕਦੇ ਹੋ। ਤਾਂ ਫਿਰ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਜਾਣਕਾਰ ਬਣੋ, ਜਾਗਰੂਕ ਹੋਵੋ, ਬਾਈ ਜੀ ਪੰਜਾਬੀ ਨੂੰ ਦੇਖਦੇ ਰਹੋ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।